ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਹੌਲੈਂਕਰੀ ਸੇਵਾ ਹਰਿਆਣਾ ਕੁਰਕ ਖੇਤਰ ਔਰ ਰਜੋ ਤੂੰ ਇਥੇ ਤੂੰ ਅਜੇ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਖੂਨ ਦੀ ਬੱਸ ਪਰ 13 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹਰ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮਨੋ ਵਰਗੇ 10000 ਬੱਚਿਆਂ ਨੂੰ ਮਿਲੇਗਾ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ 10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਕੜਿਆਲ ਹੈ 7 ਫੁੱਟ ਦੇ ਆਸ-ਪਾਸ ਦਾ ਭਾਜੀ ਤੁਸੀਂ ਆਓ ਰੈਸਕਿਊ ਕਰੋ ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ 2 ਘੰਟੇ ਅਸੀਂ ਇਸ ਖੰਖਾਰ ਕਰੋਕੋਡਾਇਲ ਨੂੰ ਆ ਗੜਿਆਲ ਨੂੰ ਰੈਸਕਿਊ ਕਰ ਲਿਆ ਮਹਿਕਮੇ ਦੇ ਨਾਲ ਸਾਡੀ ਗੱਲ ਬਾਤ ਚੱਲ ਰਹੀ ਹੈ ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦੋ। ਇਹਦਾ 7 ਕੋਟ ਦੇ ਆਸ-ਪਾਸ ਲੰਬਾਈ ਹੈ ਔਰ ਕੁਇੰਟਲ ਦੇ ਆਸ-ਪਾਸ ਇਹਦਾ weight। 2 ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜਦੇ। ਭਾਜੀ ਮੈਂ 24 ਸਾਲਾਂ ਤੋਂ ਹੀ ਇਨਸਾਨੀਅਤ ਦੀ ਫ੍ਰੀਅਰ ਕੋਰਟ ਸੇਵਾ ਨਿਭਾ ਰਿਹਾ ਹਾਂ ਅੱਜ ਵੀ ਆਪਣੇ ਪਰਲੋਤਾਸ ਵੀ ਹਜ਼ਾਰ ਰੁਪਏ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਦਾਰ ਵੀਰ ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ ਖੋਫ ਸੀ ਬੱਚੇ ਨੰਦੇ ਨੀਕ ਨੇ ਕਿ ਬੱਚੇ ਆਪਣੇ ਜੋ ਆ ਡੈਡੀ ਚਾਚੇ ਤਾ ਉਹਨਾਂ ਨੇ ਮਗਰ ਚਾਹ ਪਾਣੀ ਵੀ ਲੈ ਕੇ ਸਿਰਫ ਜਵਾਇ ਤੋਂ ਨਿਕਲਦੇ ਸਨ ਸਾਰਿਆਂ ਨੇ ਅੰਦਰ ਇੱਕ ਖੌਫ ਬਣਿਆ ਹੋਇਆ ਸੀ ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਧਿਰ ਧਰਤੀ ਬਾਜੀ ਲਾ ਕੇ ਆਪਣੀ ਟੀਮ ਲੈ ਕੇ ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬੀ ਹੋਇਆ ਔਰ ਇਹਨੂੰ ਫੜ ਵੀ ਲਿਆ ਬਿਲਕੁਲ ਫਰੀ ਆਫ ਕੋਸਟ ਸੇਵਾ ਬਣ ਬਸ ਇਹੀ 9729334999 9729374999 ਮੇਰਾ ਨੰਬਰ ਹੈ ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਜੀ ਮੇਰਾ ਨਾਮ ਕਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੇ ਮੇਰਾ ਪਿੰਡ ਜੀ ਤੌਲਾ ਚਿੰਗਰਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਆਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਰਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਪਉਣ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਤਾਂ ਹੋ ਸਕਦਾ ਨੁਕਸਾਨ ਪਰ ਕਿਵੇਂ ਹੋਇਆ ਤੁਹਾਡਾ ਜੇ ਗੱਲ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਨੇ ਹਾਂ ਹਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਅੰਦਰ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜਿਹਾਲ ਜਾਂ ਹੋਰ ਮਗਰਮਚ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰ ਇਹ ਹੈਗਾ ਜੀ 8 ਫੁੱਟ ਦਾ ਇੱਥੇ ਘਟੋ ਘਟਾ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰਦੇ ਨੂੰ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹਚਾਇਆ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕਦਮ ਜਿਸ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਵਾਂਗੇ ਤਾਂ ਪਰ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਆ ਕੰਮ ਨਹੀਂ ਕਰਦੇ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਧੁੱਪੇ ਆਮ ਉਹ ਪਾਣੀ ਜੋ ਬਾਹਰ ਆ ਜਾਂਦਾ ਫਿਰ ਅੰਦਰ ਜਾਵਦਾ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੀ ਆਈ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸ਼ਨ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਮੈਕਵੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ ਅੱਛਾ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ। ਦਰਤਾ ਹੈ ਚਲੋ ਵੱਖਰੀ ਗੱਲ ਆ ਜੀ ਇੱਕ ਡਰਦਾ ਤਾਂ ਨਾ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ ਚ ਪਾਏ ਜਾਂਦੇ ਕੜਿਆਲੇ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ। ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਕਿ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜੀਓ ਤੇ ਜਿਉਣ ਦਿਓ। ਤੇਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾਸਤ